ਅੱਜ ਅਸੀਂ ਆਏ ਹਾਂ ਬਟਾਲਾ ਸ਼ਹਿਰ ਸਿੰਬਲ ਚੌਂਕ ਐਸ ਕੇ ਸਟੋਰ 'ਚ, ਜਿੱਥੇ ਕਿ ਜਿਹੜੀ ਸੂਟਾਂ ਦੀ ਸ਼ੋਪ ਆ, ਉੱਥੇ ਤੀਹ ਪਰਸੈਂਟ ਜਿਹੜੀ ਆ ਲੈਸ ਜਿਹੜੀ ਸੂਟਾਂ ਦੀ ਸੇਲ ਹੈ ਉਹ ਲਗਾਈ ਗਈ ਹੈ। ਤੇ ਲੈ ਚੱਲਦੇ ਆ ਤੁਹਾਨੂੰ ਐਸ ਕੇ ਸਟੋਰ 'ਚ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ। ਸਾਡੇ ਸਟੋਰ ਦਾ ਨਾਮ ਹੈਗਾ ਜੀ ਐਸ ਕੇ ਸਟੋਰ ਤੇ ਸਾਡੇ ਕੋਲ ਆਲ ਵੈਰਾਈਟੀ ਹੁੰਦੀ ਹੈ ਬੱਚਿਆਂ ਦੀ, ਵੂਮੈਨਸ ਦੇ ਕੋਟ ਸੈਟ ਨੇ, ਸੂਟ ਨੇ, ਜੈਂਟਸ ਟੀ-ਸ਼ਰਟ ਵਗੈਰਾ।
ਅਹ ਤੁਸੀਂ ਕਿੰਨੇ ਪਰਸੈਂਟ ਲੈਸ ਜਿਹੜਾ?
ਤੀਹ ਪਰਸੈਂਟ ਲੈਸ ਦੇ ਰਹੇ ਹਾਂ ਜੀ, ਕੋਈ ਨਹੀਂ ਦੇਗਾ ਗਰਮੀਆਂ ਦੇ ਵਿੱਚ, ਸਾਡੇ ਕੋਲ ਤੀਹ ਪਰਸੈਂਟ ਲੈਸ ਮਿਲੇਗੀ ਤੁਹਾਨੂੰ। ਇਹ ਸਾਡੇ ਕੋਲ ਲੇਡੀਜ਼ ਦੇ ਕੋਟ ਸੈਟ ਨੇ, ਪਾਰਟੀ ਵੇਅਰ, ਡੇਲੀ ਰੂਟੀਨ। ਫਿਰ ਸਾਡੇ ਕੋਲ ਸੂਟ ਮਿਲ ਜਾਣਗੇ ਤੁਹਾਨੂੰ।
ਇਹਨਾਂ ਦੇ ਪ੍ਰਾਈਸਿਸ ਵੀ ਨਾਲ ਨਾਲ ਦੱਸੋ ਜਰਾ।
ਪ੍ਰਾਈਸਿਸ ਜਿਸ ਜੋ ਵੀ ਐਮ ਆਰ ਪੀ ਹੋਏਗੀ, ਤੁਹਾਨੂੰ ਉਸ ਤੋਂ ਬਾਅਦ ਤੀਹ ਪਰਸੈਂਟ ਲੈਸ ਦਿੱਤੀ ਜਾਏਗੀ।
ਓਕੇ, ਸਾਰੇ ਸੂਟਾਂ ਦੀ ਤੀਹ ਪਰਸੈਂਟ ਲੈਸ, only lady suit.
ਸਾਰੇ, ਹਾਂਜੀ, lady suit, only lady suit ਤੇ। ਹਾਂਜੀ, ਬਾਕੀ ਸਾਡੇ ਕੋਲ ਬੱਚਿਆਂ ਦੀ ਵੈਰਾਈਟੀ।
ਇਹ ਸਮਰ ਕਲੈਕਸ਼ਨ,
ਹਾਂਜੀ, ਸਮਰ ਕਲੈਕਸ਼ਨ।
ਇਸ ਵਿੱਚ ਕੋਈ ਨਾਈਟ ਵੇਅਰ ਲੇਡੀਜ਼ ਵਾਸਤੇ ਸਮਰ ਕਲੈਕਸ਼ਨ ਹੋਏ,
ਨਾਈਟ ਵੇਅਰ ਆ, ਲੇਡੀਜ਼ ਸ਼ਰਟ ਮਿਲੇਗੀ ਤੁਹਾਨੂੰ। ਇਹਦੇ ਵਿੱਚ ਬਹੁਤ ਸਾਰੀ ਵੈਰਾਈਟੀ ਹੈ। ਆ ਟੌਪ ਮਿਲਣਗੇ, ਜੈਪੁਰੀ ਟੌਪ। ਜੋ ਵੀ ਲੇਡੀਜ਼ ਆਈਟਮ ਲਓਗੇ, ਤੁਹਾਨੂੰ ਤੀਹ ਪਰਸੈਂਟ ਲੈਸ ਦਿੱਤੀ ਜਾਏਗੀ।
ਇਹਨਾਂ ਦੇ ਕੀ ਕੀ ਪ੍ਰਾਈਸ? ਸਭ ਦੀ ਤੀਹ ਪਰਸੈਂਟ ਯਾਨੀ ਕਿ ਲੈਸ ਤੁਸੀਂ ਕਰੋਗੇ।
ਹਾਂਜੀ, ਕੋਈ ਨਹੀਂ ਦੇ ਰਿਹਾ, ਸਾਡੇ ਸਟੋਰ ਤੇ ਤੁਹਾਨੂੰ ਤੀਹ ਪਰਸੈਂਟ ਲੈਸ ਦਿੱਤੀ ਜਾਏਗੀ। ਬਾਕੀ ਜੈਂਟਸ, ਲੇਡੀਜ਼, ਬੱਚਿਆਂ ਦਾ ਹਰ ਇੱਕ ਮਿਲ ਜਾਏਗਾ।
ਅਹ ਬੱਚਿਆਂ ਦਾ ਇੱਕ ਅੱਧਾ ਕੋਈ ਦਿਖਾ ਦਿਓ।
ਹਾਂਜੀ ਹਾਂਜੀ ਇਹ ਦੇਖੋ ਜੀ, ਕਿਡਸ ਦੀ ਵੈਰਾਈਟੀ ਸਾਡੇ ਕੋਲ ਬਹੁਤ ਸੋਹਣੀ ਹੈ। ਬੱਚਿਆਂ ਦੀ ਕੋਈ ਵੀ ਆਈਟਮ ਲਓਗੇ, ਤੁਹਾਨੂੰ ਵੀਹ ਪਰਸੈਂਟ ਲੈਸ ਦੇਵਾਂਗੇ।
ਓ ਅੱਛਾ, ਬੱਚਿਆਂ ਦੀ ਵੀਹ ਪਰਸੈਂਟ ਲੈਸ ਕਰ।
ਹਾਂਜੀ, ਬੱਚਿਆਂ ਦੀ ਬੱਚਿਆਂ ਦੀ ਵੀਹ, ਬਾਕੀ ਲੇਡੀਜ਼ ਦਾ ਕੋਈ ਵੀ ਸੂਟ ਲੈਣਾ ਜਾਂ ਕੁਝ ਵੀ ਕੁੜਤਾ, ਕੋਟ ਸੈਟ, ਨਾਈਟ ਵੇਅਰ, ਤੁਹਾਨੂੰ ਤੀਹ ਪਰਸੈਂਟ ਲੈਸ ਹੀ ਦੇਵਾਂਗੇ। ਬਹੁਤ ਕੁਝ ਮਿਲੇਗਾ।
ਇਹ ਪਾਰਟੀ ਵੇਅਰ ਡਰੈਸਸ ਨੇ ਬੱਚਿਆਂ ਦੇ ਵੀ?
ਹਾਂਜੀ, ਪਾਰਟੀ ਵੇਅਰ, ਹਾਂਜੀ, ਸਾਰਾ ਕੁਝ ਹੀ ਹੈਗਾ। ਤੁਹਾਨੂੰ ਗਰਲਿਸ਼ ਦਿਖਾਉਂਦੇ ਆ।
ਹਾਂਜੀ।
ਛੋਟੀਆਂ ਬੱਚਿਆਂ ਲਈ ਡਰੈਸਿਸ ਹੈ, ਕੋਟ ਸੈਟ ਵਗੈਰਾ, ਫਰੋਕਸ ਵਗੈਰਾ, ਸਭ ਕੁਝ ਹੈ ਸਾਡੇ ਕੋਲ। ਚਲੋ ਜੀ, ਤੇ ਤੁਹਾਨੂੰ ਹਰ ਇੱਕ ਆਈਟਮ ਤੇ ਵੀਹ ਪਰਸੈਂਟ ਤੇ ਲੇਡੀਜ਼ ਤੇ ਸਪੈਸ਼ਲ ਆਫਰ ਦਿੱਤੀ ਗਈ ਹੈ ਤੀਹ ਪਰਸੈਂਟ ਲੈਸ। ਕੁਛ ਵੀ ਲਓ,
ਅਹ ਇਹ ਆਫਰ ਹੁਣ ਤੱਕ ਹੀ ਹੈ ਜਾਂ ਕਦੋਂ ਤੱਕ, ਦੱਸੋਗੇ ਕੁਝ ਕਦੋਂ ਤੱਕ ਰਹੇਗੀ?
ਆਲ ਸਮਰ ਚੱਲੇਗੀ।
ਓ
ਹਾਂਜੀ, ਸਾਡੇ ਸਟੋਰ ਦਾ ਨਾਮ ਹੈ ਐਸ ਕੇ ਸਟੋਰ, ਸਿੰਬਲ ਚੌਂਕ, ਬਟਾਲਾ।
ਕਰਕੇ ਵਿਜ਼ਿਟ ਕਰਨ।
ਤੇ ਜਦੋਂ ਵੀ ਤੁਸੀਂ ਆਓਗੇ ਸਾਡੇ ਕੋਲ ਤੇ ਤੁਹਾਨੂੰ ਬਹੁਤ ਸਾਰੀ ਵੈਰਾਈਟੀ ਮਿਲੇਗੀ ਤੇ ਜੋ ਵੀ ਪੰਜ ਹਜ਼ਾਰ ਤੋਂ ਉੱਪਰ ਕਰੇਗਾ ਸ਼ਾਪਿੰਗ ਤੇ ਉਹਨੂੰ ਗਿਫਟ ਵੀ ਦੇਵਾਂਗੇ। ਓਕੇ ਜੀ, thank you so ਮੱਚ ਸਾਡੇ ਐਸ ਕੇ ਸਟੋਰ ਤੇ ਆਉਣ ਲਈ ਮੈਮ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Most welcome, most thank you. ਹੁਣ ਅਸੀਂ ਗੱਲ ਕਰਦੇ ਹਾਂ ਐਸਕੇ ਸਟੋਰ ਦੇ ਮਾਲਕ ਨਾਲ ਤੇ ਆਓ ਉਹਨਾਂ ਕੋਲ ਪੁੱਛਦੇ ਆ ਕਿ ਇੱਥੇ ਕੀ ਕਿਹੜੀ ਕਿਹੜੀ ਉਹਨਾਂ ਕੋਲ ਵੈਰਾਈਟੀਜ਼ ਹੈ ਔਰ ਕੀ ਕੀ ਜਿਹੜੇ ਗਿਫਟ ਵਾਚਰਸ ਉਹਨਾਂ ਉਹ ਦੇ ਰਹੇ ਨੇ, ਕਿੰਨੇ ਪਰਸੈਂਟ ਤੇ ਦੇ ਰਹੇ ਨੇ ਸੂਟਸ ਵਗੈਰਾ ਜੈਂਟਸ ਦੇ ਵੀ। ਤੇ ਆਓ ਕਰਦੇ ਉਹਨਾਂ ਨਾਲ ਗੱਲਬਾਤ।
ਸਤਿ ਸ਼੍ਰੀ ਅਕਾਲ ਮੈਡਮ, ਜੈ ਸ਼੍ਰੀ ਰਾਮ।
ਸਰ, ਆਪਣਾ ਨਾਮ ਦੱਸੋ ਪਹਿਲੇ ਤਾਂ।
ਸੋ ਮੈਂ ਐਸਕੇ ਮਹਾਜਨ, ਐਸਕੇ ਸਟੋਰ ਤੋਂ ਓਨਰ ਬੋਲ ਰਿਹਾ ਜੀ। ਮੇਰੇ ਕੋਲ ਪੂਰਾ ਫੈਮਿਲੀ ਸਟੋਰ ਆ ਔਰ ਮੇਰੇ ਕੋਲ ਹਰ ਵੇਲੇ ਜਿਹੜੀ ਹੈ ਤੁਹਾਨੂੰ ਕੋਈ ਨਾ ਕੋਈ ਜਿਹੜੀ ਆਫਰ ਚੱਲਦੀ ਰਹਿੰਦੀ ਹੈ। ਜਿਵੇਂ ਕਿ ਪਿੱਛੇ ਵੀ ਆਫਰਾਂ ਚੱਲਦੀਆਂ ਨੇ, ਇਸ ਵੇਲੇ ਸਾਡੇ ਕੋਲ ਮੈਡਮ ਚੱਲ ਰਹੀ ਹੈ ਤੀਹ ਪਰਸੈਂਟ ਲੇਡੀਜ਼ ਦੇ ਉੱਤੇ ਔਰ ਵੀਹ ਪਰਸੈਂਟ ਬਾਕੀ ਸਾਰੇ ਕੱਪੜਿਆਂ ਦੇ ਉੱਤੇ। ਔਰ ਖਾਸ ਕਰਕੇ ਜਿਹੜਾ ਪੰਜ ਹਜ਼ਾਰ ਦੀ ਸ਼ੋਪਿੰਗ ਕਰੇਗਾ, ਉਹਨੂੰ ਕੁਝ ਨਾ ਕੁਝ ਵਧੀਆ ਜਿਹੜਾ ਸਰਪ੍ਰਾਈਜ਼ ਗਿਫਟ ਆਪਾਂ ਦਿੰਦੇ ਆ। ਉਸ ਕੋਲ ਇਸ ਵੇਲੇ ਜਿਹੜੇ ਕਿ ਤੁਹਾਨੂੰ ਮੈਡਮ ਨੇ ਲੇਡੀਜ਼ ਦੇ ਵਿੱਚ ਵੈਰਾਈਟੀ ਵਿਖਾਈ ਹੈ, ਮੈਂ ਤੁਹਾਨੂੰ ਹੁਣ ਵਿਖਾਨਾ ਜੈਂਟਸ ਦੇ ਵਿੱਚ।
ਜੈਂਟ।
ਠੀਕ ਹੈ ਮੈਡਮ, ਜਿਵੇਂ ਕਿ ਇਸ ਵੇਲੇ ਨਾ ਸਮਰ ਦੇ ਵਿੱਚ ਕੋਟ ਸੈੱਟ ਬਹੁਤ ਵਧੀਆ ਚੱਲ ਰਹੇ ਨੇ ਮੈਡਮ। ਜੈਂਟਸ ਦੇ ਵਿੱਚ ਨਿੱਕਰ ਸੂਟ ਜਿਹੜੇ ਨੇ, ਕੋਟ ਸੈੱਟ ਜਿਹਨੂੰ ਕਹਿੰਦੇ ਨੇ, ਬਹੁਤ ਵਧੀਆ। ਜਿੱਦਾਂ ਐਲਬੀ ਵਗੈਰਾ 'ਚ ਇਹ ਸਾਰੇ ਸ਼ਰਟ ਵਾਲੇ ਨੇ, ਇਹ ਵੀ ਬਾਕੀ ਕਾਫੀ ਵੈਰਾਈਟੀ ਜਿਹੜੀ ਮੇਰੇ ਕੋਲ ਇਸ ਵੇਲੇ ਆਈ ਹੋਈ ਹੈ ਔਰ ਇਹਦੇ ਵਿੱਚ ਕਾਫੀ ਕਲਰ ਮਿਲ ਜਾਣਗੇ। ਔਰ ਲੋਅਰਸ ਵਗੈਰਾ ਨੇ। ਔਰ ਜਿਵੇਂ ਕਿ ਹੁਣ ਟੀ-ਸ਼ਰਟ ਜਿਹੜੀ ਹੈ ਨਾ, ਇਹ ਟਾਵਲ ਦੇ ਵਿੱਚ ਟੀ-ਸ਼ਰਟ ਆ, ਸਮਰ ਕਰਕੇ ਸਪੈਸ਼ਲ ਬਣਾਈ। ਔਰ ਸਾਡੇ ਕੋਲ ਪ੍ਰੀਮੀਅਮ ਕੁਆਲਿਟੀ ਦੇ ਬ੍ਰਾਂਡ ਹੁੰਦੇ ਨੇ, ਬ੍ਰਾਂਡ ਕਾਪੀਆਂ ਜਿਹਨੂੰ ਕਹਿ ਸਕਦੇ ਹਾਂ।
ਔਰ ਕਿੰਨੇ ਪਰਸੈਂਟ ਇਹਨਾਂ ਦਾ ਤੁਸੀਂ ਕਰ ਰਹੇ ਹੋ ਪ੍ਰਾਈਸ?
ਇਹ ਵੀਹ ਪਰਸੈਂਟ ਮੈਡਮ ਦਿਆਂਗੇ, ਜਿਵੇਂ ਕਿ ਜਾਰਾ ਵਗੈਰਾ ਦੀ ਕਾਪੀ ਆ, ਓਰੀਜਨਲ ਨਹੀਂ ਹੁੰਦੇ ਸਾਡੇ ਕੋਲ, ਕਾਪੀਜ਼ ਹੁੰਦੀਆਂ, ਪ੍ਰੀਮੀਅਮ ਕੁਆਲਿਟੀ ਦੀ ਹੁੰਦੀਆਂ ਨੇ ਔਰ ਬਹੁਤ ਵਧੀਆ ਵੈਰਾਈਟੀ ਹੈ।
ਹੂੰ
ਬਾਰ-ਬਾਰ ਜਿਹੜੀ ਅਸੀਂ ਇੱਕ ਗੱਲ ਕਰਦੇ ਹਾਂ ਕਿ ਜਿਹੜਾ ਵੀ ਕਸਟਮਰ ਤੁਹਾਡੇ ਚੈਨਲ ਦੇ ਰਸਤੇ ਸਾਡੇ ਕੋਲ ਆਏਗਾ, ਉਹਨੂੰ ਪੰਜ ਪਰਸੈਂਟ ਆਪਾਂ ਐਕਸਟਰਾ ਵੀ ਜਿਹੜੀ ਇਹ ਛੂਟ ਦੇਵਾਂਗੇ।
ਔਰ ਜਿਹੜਾ ਪੰਜ ਹਜ਼ਾਰ ਦੀ ਸ਼ੋਪਿੰਗ ਕਰੇਗਾ, ਉਹਨੂੰ ਗਿਫਟ ਵਾਊਚਰ ਅਲੱਗ?
ਉਹਨੂੰ ਸਰਪ੍ਰਾਈਜ਼ ਗਿਫਟ ਤੇ ਆਪਾਂ ਦੇਣਾ ਹੀ ਦੇਣਾ।
ਹਾਂ।
ਇਸ ਦੇ ਵਿੱਚ ਬਹੁਤ ਹੈ, ਜਿੱਦਾਂ ਕਿ ਹੁਣ ਇਸ ਵੇਲੇ ਇੰਪੋਰਟਡ ਜਿਵੇਂ ਕਿ ਲੋਅਰ ਚੱਲ ਰਹੇ ਨੇ ਸਾਰਾ, ਦੇਖੋ ਜਿਵੇਂ ਨਾ
ਔਰ ਕੈਜੂਅਲ ਵੇਅਰ ਵੀ ਕਰ ਸਕਦੇ ਨੇ ਪਾਰਟ ਹੈ ਨਾ ਥੋੜਾ
ਹਾਂ ਕਿ ਕੈਜੂਅਲ, ਇਹ ਇਹ ਜਿਵੇਂ ਕਿ ਹੈ ਤਾਂ ਕੈਜੂਅਲ ਪਜਾਮਾ ਹੀ ਕਹਿ ਸਕਦੇ ਆਪਾਂ, ਲੋਅਰ ਵਗੈਰਾ, ਪਰ ਜਦੋਂ ਇਹ ਪਾਇਆ ਤੁਹਾਨੂੰ ਵੀ ਆਰਾਮ ਲੱਗੇਗਾ ਜਿਵੇਂ ਆਪਾਂ ਪੈਂਟ ਹੀ ਪਾਈ ਹੋਈ।
ਜੀ ਲੋਅਰ। ਹੂੰ
ਔਰ ਬਹੁਤ ਸੋਹਣਾ, ਇਹਦੀ ਕਲੈਕਸ਼ਨ ਬਹੁਤ ਵਧੀਆ ਵਾ। ਆਪਾਂ ਮਤਲਬ ਖਾਸ ਕਰਕੇ ਜਿਹੜੇ ਯੰਗਸਟਰ ਨੇ, ਉਹਨਾਂ ਲਈ ਕੁਝ ਨਾ ਕੁਝ ਚੁਣ ਕੇ ਲਿਆਉਂਦੇ ਰਹਿੰਦੇ ਆ।
ਔਰ ਜੈਂਟਸ ਦਾ ਥੋੜਾ ਪਾਰਟੀ ਵੇਅਰ ਕੁਝ,
ਪਾਰਟੀ ਵੇਅਰ ਦੇ ਵਿੱਚ ਮੈਡਮ ਮੇਰੇ ਕੋਲ ਕੋਟ ਪੈਂਟ ਮਿਲ ਜਾਏਗਾ, ਉਹ ਸਾਡੇ ਕੋਲ ਇਸ ਵੇਲੇ ਉੱਪਰ ਹੈ। ਔਰ ਸ਼ਰਟਸ ਵਗੈਰਾ ਪਾਰਟੀ ਵਿੱਚ ਮਿਲ ਜਾਣਗੀਆਂ, ਫਾਰਮਲ ਪੈਂਟਸ ਮਿਲ ਜਾਣਗੇ, ਹਾਂ, ਸਾਰਾ ਕੁਝ ਮਿਲ।
ਕੁਝ ਵੈਸਟਰਨ ਹੋ ਜਾਏ। ਅਸੀਂ ਹੁਣ ਬ- ਇੱਥੋਂ ਦੇ ਐਸਕੇ ਸਟੋਰ ਦੇ ਓਨਰ ਨਾਲ ਵੀ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਦੱਸਿਆ ਹੈ ਕਿ ਕਿੰਨੇ ਪਰਸੈਂਟ ਉਹਨਾਂ ਨੇ ਜਿਹੜਾ ਡਿਸਕਾਊਂਟ ਦੇ ਰਹੇ ਨੇ। ਸੋ ਅ, ਤੁਸੀਂ ਹੋਰ ਵੀ ਉਹਨਾਂ ਨੇ ਕਿਹਾ ਕਿ ਪੰਜ ਹਜ਼ਾਰ ਚ ਜਿਹੜਾ ਵੀ ਸ਼ਾਪਿੰਗ ਕਰੇਗਾ, ਉਹਨੂੰ ਇੱਕ ਸਪੈਸ਼ਲ ਜਿਹੜਾ ਗਿਫਟ ਵਾਊਚਰ ਵੀ ਉਹਨਾਂ ਵੱਲੋਂ ਦਿੱਤਾ ਜਾਏਗਾ। ਸੋ ਤੁਸੀਂ ਜਲਦੀ ਆਓ, ਵਿਜ਼ਿਟ ਕਰੋ ਐਸਕੇ ਸਟੋਰ ਬਟਾਲਾ। ਪੱਤਰਕਾਰ ਤਾਨੀਆ ਰਾਜਪੂਤ ਦੇ ਨਾਲ Punjab ਚੁਰਾਸੀ ਦੀ ਖਾਸ ਰਿਪੋਰਟ।